ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕੁਝ ਠੀਕ ਹੁੰਦਾ ਜਾਪਦਾ ਨਜ਼ਰ ਨਹੀਂ ਆ ਰਿਹਾ ਔਰ ਤੁਸੀਂ ਦੇਖਦੇ ਹੋ ਕਿ ਸੀਜ਼ਫਾਇਰ ਹੋਣ ਤੋਂ ਬਾਅਦ ਵੀ ਪਾਕਿਸਤਾਨ ਜਿਹੜਾ ਹੈ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਬੇਸ਼ੱਕ ਉਹ ਸਾਡੇ ਇਧਰਲੇ ਪਾਕਿਸਤਾਨ ਦੇ ਪੰਜਾਬ ਦੀ ਗੱਲ ਕਰ ਲਓ ਜਾਂ ਦੂਜੇ ਪੰਜਾਬ ਦੀ ਗੱਲ ਕਰ ਲਓ, ਸਹਿਮ ਦਾ ਮਾਹੌਲ ਦੋਹਾਂ ਮੁਲਕਾਂ ਦੇ ਵਿੱਚ ਹੈ। ਲੇਕਿਨ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਪਾਕਿਸਤਾਨ ਬਾਜ਼ ਨਹੀਂ ਆ ਰਿਹਾ। ਉਸ ਦੀ ਇੱਕ ਜਿਉਂਦਾ ਜਾਗਦਾ ਜਿਹੜੀ ਮਿਸਾਲ ਹੈ ਉਹ ਦੀਨਾਂ ਨਗਰ ਦੇ ਵਾਰਡ ਨੰਬਰ ਪੰਜ ਤੋਂ ਆ ਰਹੀ ਹੈ, ਜਿੱਥੇ ਕਿ ਪਤਾ ਨਹੀਂ ਇੱਕ ਬੰਬ ਨੁਮਾ ਕੋਈ ਚੀਜ਼ ਹੈ ਉਸ ਵਾਰਡ ਨੰਬਰ ਪੰਜ ਦੇ ਵਿੱਚ ਗਿਰਦੀ ਹੈ ਔਰ ਪੂਰੇ ਇਲਾਕੇ ਦੇ ਵਿੱਚ ਲੋਕ ਜਿਹੜੇ ਨੇ ਉਹ ਸਹਿਮ ਜਾਂਦੇ ਨੇ, ਡਰ ਜਾਂਦੇ ਨੇ। ਔਰ ਵਾਰਡ ਨੰਬਰ ਪੰਜ ਦੀ ਜੇ ਗੱਲ ਕਰੀਏ ਤੇ ਬਤੌਰ ਐਮਸੀ ਆਪਣੀਆਂ ਸੇਵਾਵਾਂ ਦੇ ਰਹੇ ਸਾਡੇ ਮੈਡਮ, ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਬੈਂਸ ਜੀ, ਜਿਹੜੇ ਕਿ ਉਸ ਵਾਰਡ ਦੀ ਕਮਾਂਡ ਕਰ ਰਹੇ ਨੇ, ਉਸ ਵਾਰਡ ਦੇ ਵਿੱਚ ਬਤੌਰ ਐਮਸੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਮੌਕੇ ਤੇ ਕੀ ਸਥਿਤੀ ਆਈ, ਕਿਸ ਤਰ੍ਹਾਂ ਸੈਨਾ ਮੌਕੇ ਤੇ ਪਹੁੰਚੀ ਹੈ, ਪ੍ਰਸ਼ਾਸਨ ਮੌਕੇ ਤੇ ਪਹੁੰਚਾ ਹੈ, ਪੂਰੀ ਜਾਣਕਾਰੀ ਆਪਾਂ ਉਹਨਾਂ ਉਹਨਾਂ ਦੇ ਕੋਲੋਂ ਲੈਂਦੇ ਹਾਂ। ਪਰਮਜੀਤ ਭੈਣ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਕੱਲ ਸਾਨੂੰ ਅਨਿਲ ਅਤਰੀ ਜੀ ਨੇ ਕੁਝ ਵੀਡੀਓ ਭੇਜਿਆ ਸੀ ਦੀਨਾਂ ਨਗਰ ਦੇ ਵਾਰਡ ਨੰਬਰ ਪੰਜ ਦੀਆਂ। ਅਸਲ ਵਿੱਚ ਉਹ ਕੀ ਮਾਮਲਾ ਕੀ ਹੈ, ਕਿਸ ਤਰ੍ਹਾਂ ਦਾ ਕੀ ਬੰਬ ਗਿਰਿਆ ਹੈ ਜਾਂ ਕਿੱਦਾਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਅਹ ਸਰ ਮੈਨੂੰ ਤੇ ਮੈਂ ਤੇ ਦੇਖਿਆ ਜ਼ਰੂਰ ਹੈ, ਦੋ ਦਿਨ ਪਹਿਲੇ ਮਤਲਬ ਖੜੇ ਸੀ ਬਾਹਰ ਗਲੀ ਦੇ ਵਿੱਚ ਤੇ ਆਵਾਜ਼ ਆਈ, ਸਾਡੇ ਨਾਲ ਹੀ ਬਿਲਕੁਲ ਪੈਲੇਸ ਹੈ।
ਜੀ
ਤੇ ਅਸੀਂ ਜਦੋਂ ਬੜੀ ਜ਼ੋਰ ਦੀ ਇੱਕ ਧਮਾਕਾ ਹੋਇਆ ਤੇ ਅਸੀਂ ਸੋਚਿਆ ਸ਼ਾਇਦ ਕਿ ਮਤਲਬ ਪੈਲੇਸ ਦੇ ਵਿੱਚ ਹੈ ਕੁਛ, ਮਤਲਬ ਕੋਈ ਇੱਕ ਦੋ ਸੈਕਿੰਡ ਬਾਅਦ ਹੀ ਦੂਸਰਾ ਵੀ ਹੋ ਗਿਆ ਔਰ ਉਸ ਤੋਂ ਬਾਅਦ ਤੀਸਰਾ ਵੀ ਹੋ ਗਿਆ, ਤਿੰਨ ਧਮਾਕੇ ਹੋਏ ਨੇ।
ਜੀ, ਮਤਲਬ ਤਿੰਨ ਧਮਾਕੇ ਵਾਰਡ ਨੰਬਰ ਪੰਜ 'ਚ ਹੀ ਹੋਏ ਨੇ।
ਹਾਂਜੀ।
ਜੀ।
ਤੇ ਉਹ ਤੀਸਰਾ ਧਮਾਕਾ ਹੋਣ ਤੇ ਫਿਰ ਅਸੀਂ ਜਿੰਨੀਆਂ ਵੀ ਲੇਡੀਜ਼ ਬਾਹਰ ਖੜੀਆਂ ਸੀ ਆਪਣੇ ਅੰਦਰ ਭੱਜ ਗਈਆਂ ਵੀ ਇਹ ਤੇ ਕੁਝ ਹੋਰ ਹੀ ਆਵਾਜ਼ ਆ ਰਹੀ ਹੈ।
ਜੀ। ਜੀ।
ਸਵੇਰੇ ਕੁਝ ਮਤਲਬ ਲੋਕ ਗਏ ਨੇ ਮਿੱਟੀ ਪੁੱਟਣ ਵਾਸਤੇ ਖੇਤਾਂ 'ਚ ਤੇ ਉਹਨਾਂ ਨੇ ਦੇਖਿਆ ਕਿ ਇਹ ਤਾਂ ਕੋਈ ਹੋਰ ਹੀ ਚੀਜ਼ ਪਈ ਹੈ।
ਹੂੰ
ਉਹਨਾਂ ਨੇ ਫਿਰ ਇਨਫੋਰਮ ਕੀਤਾ ਪੁਲਿਸ ਵਾਲਿਆਂ ਨੂੰ।
ਜੀ।
ਪੁਲਿਸ ਵਾਲੇ ਕਹਿਣ ਲੱਗੇ ਕਿ ਇਹ ਸਾਡਾ ਕੰਮ ਨਹੀਂ ਹੈਗਾ ਤੇ ਇੰਡੀਆ ਆਰਮੀ ਜਿਹੜੀ ਉਹਨਾਂ ਦਾ ਕੰਮ ਹੈਗਾ।
ਹੂੰ ਜੀ।
ਉਹਨਾਂ ਨੇ ਫਿਰ ਉਹਨਾਂ ਨੂੰ ਬੁਲਾਇਆ। ਉਹ ਕਹਿਣ ਲੱਗੇ ਜਦ ਤੱਕ ਤੁਹਾਡੇ ਵਾਰਡ ਦੇ ਮੋਤਬਾਰ ਨਹੀਂ ਆਉਂਦੇ ਅਸੀਂ ਮਤਲਬ ਕੋਲ ਨਹੀਂ ਜਾਣਾ, ਪਹਿਲੇ ਉਹਨਾਂ ਨੂੰ ਬੁਲਾਓ।
ਹੂੰ
ਮੈਂ ਫਿਰ ਗਈ ਆ, ਮੇਰੇ ਵਾਰਡ ਦੇ ਵਿੱਚ ਨਾਲ ਹੀ ਹੈ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈਗਾ।
ਜੀ।
ਤੇ ਮੈਂ ਉੱਥੇ ਪਹੁੰਚੀ ਤੇ ਉਹਨਾਂ ਨੇ ਫਿਰ ਉਹ ਦੇਖਿਆ, ਉਹ ਕੋਈ ਸ਼ਾਇਦ ਮੈਨੂੰ ਤੇ ਇਹਦੇ ਬਾਰੇ ਇੰਨੀ ਨੌਲੇਜ ਨਹੀਂ, ਕੋਈ ਡਰੋਨ ਦਾ ਪਾਰਟ ਸੀ ਜਿਹੜਾ ਗਿਰਿਆ ਹੋਇਆ ਸੀ, ਕਾਫੀ ਮਤਲਬ ਵੱਡਾ ਸੀ, ਜਿਸ ਤਰ੍ਹਾਂ ਮੋਟਰ ਤੇ ਲਗਾਇਆ ਹੁੰਦਾ ਵਾ ਏਦਾਂ ਹੀ ਸੀ ਕੋਈ, ਮਤਲਬ ਉਹਦੀਆਂ ਪਿੱਕ ਵੀ ਖਿੱਚੀਆਂ ਸਾਰਿਆਂ ਨੇ।
ਜੀ। ਹੂੰ ਹੂੰ ਜੀ।
ਔਰ ਇੱਕ ਨਾਲ ਹੀ ਸਾਡੇ ਥੋੜ੍ਹੀ ਕੋਈ ਅੱਧਾ ਕੁ ਕਿਲੋਮੀਟਰ ਝੰਡੇ ਚੱਕ ਵੱਜਦਾ, ਉੱਥੇ ਖੇਤ 'ਚ ਇੱਕ ਪਾਰਟ ਉੱਥੋਂ ਮਿਲਿਆ ਔਰ ਇੱਕ ਮੇਰੀ ਵਾਰਡ ਤੋਂ।
ਜੀ। ਮਤਲਬ ਕੋਈ ਨੁਕਸਾਨ, ਕਿਸੇ ਜਾਨ ਮਾਲ ਦਾ ਕੋਈ ਨੁਕਸਾਨ ਹੋਇਆ ਭੈਣ ਜੀ?
ਨਹੀਂ, ਉਹ ਬਚਾਅ ਹੋ ਗਿਆ, ਚਲੋ ਭਗਵਾਨ ਦੀ ਕਿਰਪਾ ਹੀ ਰਹੀ ਹੈ, ਬਟ ਸਹਿਮ ਦਾ ਮਾਹੌਲ ਤੇ ਹੈਗਾ ਹੀ, ਸਾਡਾ ਬਾਰਡਰ ਏਰੀਆ ਪੈਂਦਾ ਤੇ ਇਸ ਕਰਕੇ ਤੇ ਕਾਫੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ ਜੀ।
ਜੀ। ਹੂੰ। ਅੱਛਾ ਬੈਂਸ ਮੈਡਮ, ਇੱਕ ਗੱਲ ਹੋਰ ਦੱਸੋ, ਜਿਵੇਂ ਤੁਸੀਂ ਬਿਲਕੁਲ ਬਾਰਡਰ ਤੇ ਹੋ, ਦੀਨਾ ਨਗਰ ਤਾਂ ਨਾਲ ਹੀ ਪਾਕਿਸਤਾਨ ਦੇ ਲੱਗਦਾ ਹੈ, ਤੇ ਕਿਸ ਤਰ੍ਹਾਂ ਰਾਤ ਨੂੰ ਮਾਹੌਲ ਕਿਸ ਤਰ੍ਹਾਂ ਦਾ ਹੋ ਜਾਂਦਾ ਹੈ, ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਤੁਸੀਂ ਸੰਪਰਕ ਵਿੱਚ ਰਹਿੰਦੇ ਹੋ, ਔਰ ਜੇ ਆਪਾਂ ਬਲੈਕ ਆਊਟ ਦੀ ਗੱਲ ਕਰੀਏ ਤੇ ਉਸ ਦੇ ਨਾਲ ਮਤਲਬ ਕਿਸ ਤਰ੍ਹਾਂ ਪ੍ਰਸ਼ਾਸਨ ਔਰ ਤੁਸੀਂ ਕਿਸ ਤਰ੍ਹਾਂ ਤਾਲਮੇਲ ਰੱਖਦੇ ਹੋ ਬਾਰਡਰ ਏਰੀਏ ਦੇ ਵਿੱਚ?
ਹਾਂਜੀ, ਅਸੀਂ ਜੀ ਇੱਕ ਦੂਸਰੇ ਦੇ ਕੰਟੈਕਟ ਨੰਬਰ ਲਏ ਹੋਏ ਆ ਤੇ ਸਾਡੇ ਚਲੋ ਈਓ ਬਹੁਤ ਵਧੀਆ ਕਮੇਟੀ ਕਰਦੇ, ਉਹ ਸਾਨੂੰ ਫੋਨ ਕਰ ਦਿੰਦੇ।
ਜੀ।
ਸਾਡਾ ਇੱਕ ਮਤਲਬ ਗਰੁੱਪ ਬਣਿਆ ਹੋਇਆ, ਸਾਰੇ ਐਮ ਸੀ ਜਿੰਨੇ ਵੀ ਹੈਗੇ ਆ ਉਹ ਪਾ ਦਿੰਦੇ ਆ ਗਰੁੱਪ ਦੇ ਵਿੱਚ ਤੇ ਆਪਾਂ ਖੁਦ ਹੀ ਨਾਲ ਹੋ ਕੇ ਤੇ ਲਾਈਟਾਂ ਬੰਦ ਕਰਵਾ ਦਿੰਦੇ ਆ ਵੀ ਜਗਾਣੀਆਂ ਹੀ ਨਹੀਂ ਹੈਗੀਆਂ।
ਜੀ।
ਤਕਰੀਬਨ ਬੰਦ ਹੀ ਹੁੰਦੀਆਂ ਸਾਡੇ ਵਾਰਡ ਦੀਆਂ ਵੀ, ਸਿਟੀ ਦੀਆਂ ਪੂਰੇ ਦੀਆਂ ਹੀ।
ਹੂੰ ਹੂੰ। ਅੱਛਾ, ਜਦੋਂ ਫਿਰ ਆਰਮੀ ਪਹੁੰਚੀ ਤਾਂ ਉਹਨਾਂ ਨੇ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦੀ ਸ਼ਨਾਖਤ ਕੀਤੀ ਕਿ ਇਹ ਕਿੱਥੋਂ ਆਇਆ, ਕਿਸ ਤਰ੍ਹਾਂ ਆਇਆ, ਸਾਰਾ ਕੁਝ?
ਉਹ ਤੇ ਜੀ ਚਲੋ ਹੈ ਤੇ ਉੱਤੇ ਨੰਬਰ ਲਿਖਿਆ ਹੋਇਆ ਸੀ, ਪਾਕਿਸਤਾਨ ਦਾ ਹੀ ਨੰਬਰ ਸੀ ਉਹ।
ਅੱਛਾ ਜੀ।
ਹਾਂਜੀ, ਉੱਪਰ ਲਿਖਿਆ ਹੋਇਆ ਸੀ ਨੰਬਰ ਤੇ ਉਹਨਾਂ ਨੇ ਫਿਰ ਇਹੀ ਕਿਹਾ ਕਿ ਇਹ ਮਤਲਬ ਪਾਕਿਸਤਾਨ ਦਾ ਹੀ ਹੈ ਤੇ ਡਰੋਨ ਜਿੱਦਾਂ ਕਿ ਮਤਲਬ ਉਹਦੇ 'ਚ ਸ਼ਾਇਦ ਚਾਰ ਪੀਸ ਹੁੰਦੇ ਆ ਤੇ ਇਹ ਡਰੋਨ ਰਾਹੀਂ ਸੁੱਟਿਆ ਗਿਆ।
ਹੂੰ ਹੂੰ। ਮਤਲਬ ਚਲੋ ਇਹ ਵੀ ਇਨਸ਼ਾਅੱਲਾ ਕੋਈ ਚ ਨਹੀਂ ਹੋਇਆ ਕਿਉਂਕਿ ਨੁਕਸਾਨ ਨਹੀਂ ਹੋਇਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਰਮੀ ਵੱਲੋਂ ਇਹਤਿਆਤ ਰੱਖਣ ਵਾਸਤੇ ਕਿਹਾ ਹੋਵੇ ਤੁਹਾਨੂੰ?
ਅਹ ਨਹੀਂ ਜੀ, ਉਹਨਾਂ ਨੇ ਕੋਈ ਇਹ ਤੇ ਨਹੀਂ ਗੱਲ ਕੀਤੀ ਤੇ ਵੈਸੇ ਰਾਤ ਘੁੰਮਦੇ ਨੇ ਇੱਧਰ ਕਾਫੀ, ਮਤਲਬ ਜਿਹੜੇ ਆਪਣੇ ਆਰਮੀ ਦੇ ਵੀਰ ਹੈ ਤੇ ਉਹਨਾਂ ਦੇ ਸਪੋਰਟ ਨਾਲ ਹੀ ਅਸੀਂ ਮਤਲਬ ਰਾਤ ਕੱਟਦੇ ਹਾਂ।
ਜੀ। ਹੂੰ ਹੂੰ।
ਤੇ ਪੁਲਿਸ ਵਾਲੇ ਵੀ ਜਿਹੜੇ ਆ ਉਹ ਵੀ ਗਸ਼ਤ ਕਰਦੇ ਹੈਗੇ ਆ ਰਾਤ ਤੇ ਲਾਈਟਾਂ ਲੂਟਾਂ ਸਾਰੀਆਂ ਉਹ ਬੰਦ ਕਰਵਾ ਦਿੰਦੇ ਆ। ਜੇ ਕੋਈ ਹੋਏਗੀ ਤੇ ਮੈਂ ਖੁਦ ਫੋਨ ਕਰ ਦਿੰਦੀ ਆ।
ਜੀ ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਤਾਂ ਤੁਹਾਡੀ ਵੀ ਬਣਦੀ ਹੈ, ਹਰ ਇੱਕ ਲਾਈਟ ਆਫ ਹੋਣੀ ਚਾਹੀਦੀ। ਫਿਰ ਕੈਮਰਿਆਂ ਦੀ ਲਾਈਟ ਕਿਸ ਤਰ੍ਹਾਂ ਕਰਦੇ ਹੋ ਭੈਣ ਜੀ?
ਕੈਮਰੇ ਬੰਦ ਨੇ ਜੀ, ਸਾਰਾ ਕੁਝ ਬਿਲਕੁਲ ਬੰਦ।
Very good.
ਇੱਥੋਂ ਤੱਕ ਕਿ ਸਾਡੇ ਮਤਲਬ ਜਿਹੜੇ ਹੈਗੇ ਨੇ ਐਮਐਲਏ ਸਾਹਿਬ, ਉਹਨਾਂ ਨੇ ਸਾਨੂੰ ਇਹ ਕਿਹਾ ਕਿ ਜਿਹੜੀਆਂ ਸੋਲਰ ਲਾਈਟਾਂ ਨੇ, ਉਹਨਾਂ ਨੇ ਉਹ ਵੀ ਪਾਤਾ ਸੀ ਗਰੁੱਪ 'ਚ, ਕਿਉਂਕਿ ਉਹਨਾਂ ਦਾ ਤਾਂ ਕੋਈ ਲਾਈਟ ਨਾਲ ਕੋਈ ਕੰਸਰਨ ਹੀ ਨਹੀਂ ਹੈਗਾ ਇਲੈਕਟ੍ਰੀਸਿਟੀ ਨਾਲ।
ਜੀ।
ਉਹ ਫਿਰ ਆਪਾਂ ਉਹ ਵੀ ਬੰਦ ਕਰਵਾ ਦਿੱਤੀਆਂ ਜਿਹੜੀਆਂ ਸੋਲਰ ਲਾਈਟਾਂ ਸੀਗੀਆਂ।
ਸੋ ਪਰਮਜੀਤ ਕੌਰ ਬੈਂਸ ਭੈਣ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, POSU-NAMA ਦੇ ਨਾਲ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਵਾਰਡ ਨੰਬਰ ਪੰਜ ਦੇ ਵਿੱਚ ਡਰੋਨ ਦੇ ਪਾਰਟਸ ਗਿਰੇ ਨੇ, ਤਿੰਨ ਤਿੰਨ ਤਰ੍ਹਾਂ ਦੇ ਪਾਰਟਸ ਗਿਰੇ ਨੇ ਜਿਹੜੇ ਤਿੰਨ ਇਲਾਕਿਆਂ ਦੇ ਵਿੱਚ, ਜਿਸ ਨੂੰ ਲੈ ਕੇ ਪੂਰੀ ਤਰ੍ਹਾਂ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੇਕਿਨ ਲੋਕਾਂ ਦੇ ਵਿੱਚ ਡਰ, ਬੱਚਿਆਂ ਦੇ ਵਿੱਚ ਡਰ ਤਾਂ ਹੋਏਗਾ ਨਾ ਭੈਣ ਜੀ ਇਸ ਸਾਰੇ ਨੂੰ ਲੈ ਕੇ?
ਹਾਂਜੀ, ਬੱਚਿਆਂ ਦੇ ਵਿੱਚ ਛੱਡ ਕੇ ਸਾਡੇ ਸਿਆਣਿਆਂ ਦੇ ਵਿੱਚ ਵੀ ਆ ਸਾਰਿਆਂ ਦੀ, ਕਿਉਂਕਿ ਦੇਖੋ ਆਪਾਂ ਤੇ ਕੁਛ ਕੁ ਸਮਾਨ ਤਿਆਰ ਹੀ ਕਰ ਚੁੱਕੇ ਸੀ ਕਿ ਪਤਾ ਨੀ ਕਿਹੜੇ ਵੇਲੇ ਦੌੜ ਪੈ ਜਾਣੀ ਹੈ, ਤੇ ਕਿਉਂਕਿ ਪਹਿਲਾਂ ਵੀ ਸਾਡੇ ਦੀਨਾ ਨਗਰ ਥਾਣੇ ਵਿੱਚ ਉਦੋਂ ਵੀ ਹਮਲਾ ਹੋਇਆ ਸੀ।
ਜੀ। ਮੈਨੂੰ ਪਤਾ, ਅਸੀਂ ਅਸੀਂ ਕਵਰ ਕੀਤਾ ਸੀ ਉਹ ਜੀ।
ਹਾਂਜੀ, ਤੇ ਇਸ ਕਰਕੇ ਸਾਰੇ ਹੀ ਪਹਿਲੇ ਹੀ ਡਰੇ ਹੋਏ ਆ, ਤੇ ਬਸ ਇਹੋ ਹੀ ਤਿਆਰੀ ਵੀ ਪਤਾ ਨੀ ਕਿਹੜੇ ਵੇਲੇ ਹੁਣ ਵੀ ਦੌੜਨਾ ਪੈ ਜਾਣਾ ਸਾਨੂੰ ਜੀ।
ਨਹੀਂ, ਅਸੀਂ ਤਾਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਕਿ ਇਹੋ ਜਿਹੀ ਸਥਿਤੀ ਨਾ ਆਵੇ, ਲੇਕਿਨ ਵਕਤ ਦਾ ਕੁਝ ਪਤਾ ਨਹੀਂ ਹੁੰਦਾ।
ਹਾਂਜੀ
ਭੈਣ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ POSU-NAMA ਚੈਨਲ ਨਾਲ ਪੂਰੀ ਡਿਟੇਲ ਸ਼ੇਅਰ ਕੀਤੀ ਹੈ ਔਰ ਭਵਿੱਖ ਵਿੱਚ ਵੀ ਸਾਨੂੰ ਤੁਹਾਡੀ ਜਾਣਕਾਰੀ ਦੀ ਜ਼ਰੂਰਤ ਪੈ ਸਕਦੀ ਹੈ, ਕਿਉਂਕਿ ਤੁਸੀਂ ਬਿਲਕੁਲ ਸਰਹੱਦ ਤੇ ਬੈਠੇ ਹੋ, ਸਰਹੱਦੀ ਏਰੀਏ ਦੇ ਵਿੱਚ ਹੋ।
ਹਾਂਜੀ।
ਤੁਹਾਡੇ ਨਾਲ ਅਸੀਂ ਸੰਪਰਕ ਰੱਖਾਂਗੇ। ਬਹੁਤ ਬਹੁਤ ਮਿਹਰਬਾਨੀ ਭੈਣ ਜੀ, ਬਹੁਤ ਬਹੁਤ ਮਿਹਰਬਾਨੀ।
Thank you, thank you.
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਬੈਂਸ, ਜਿਹੜੇ ਕਿ ਵਾਰਡ ਨੰਬਰ ਪੰਜ ਦੀਨਾ ਨਗਰ ਤੋਂ ਬਤੌਰ ਐਮਸੀ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹ ਡਿਟੇਲ ਵਿੱਚ ਜਾਣਕਾਰੀ ਦੱਸ ਰਹੇ ਸਨ ਕਿ ਸਰਹੱਦੀ ਇਲਾਕਾ ਹੈ, ਦੀਨਾ ਨਗਰ ਦੇ ਨਜ਼ਦੀਕ ਹੀ ਪੈ ਜਾਂਦਾ ਪਾਕਿਸਤਾਨ, ਔਰ ਇਹ ਡਰੋਨ ਨੁਮਾ ਦੇ ਕੁਝ ਹਿੱਸੇ ਸੀਗੇ ਜਿਹੜੇ ਕਿ ਤਿੰਨ ਸਥਾਨਾਂ ਦੇ ਉੱਪਰ ਗਿਰੇ ਨੇ, ਜਿਸ ਨੂੰ ਲੈ ਕੇ ਬੱਚਿਆਂ ਵਿੱਚ, ਬਜ਼ੁਰਗਾਂ ਵਿੱਚ, ਹਰ ਇੱਕ ਦੇ ਚਿਹਰੇ ਉੱਪਰ ਡਰ ਹੈ। ਦੇਖੋ, ਡਰ ਤਾਂ ਇਹਨਾਂ ਦਿਨਾਂ ਵਿੱਚ ਹਰ ਇੱਕ, ਭਾਵੇਂ ਉਹ ਸਰਹੱਦੀ ਏਰੀਆ ਹੋਵੇ ਜਾਂ ਸਰਹੱਦ ਤੋਂ ਦੂਰ ਹੋਵੇ, ਡਰ ਤਾਂ, ਕਿਉਂਕਿ ਬੰਬ ਨੇ ਜਦੋਂ ਵੀ ਚੱਲਣਾ ਉਹਨੇ ਕੋਈ ਏਰੀਆ ਨਹੀਂ ਦੇਖਣਾ, ਜਿੱਥੇ ਗਿਰ ਗਿਆ ਉੱਥੇ ਹੀ ਉਹ ਗਿਰ ਗਿਆ। ਸੋ ਸਾਨੂੰ ਉਹ ਜਾਣਕਾਰੀ ਦੇ ਰਹੇ ਸਨ। ਸੋ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਆਪਣੇ ਆਲੇ ਦੁਆਲੇ ਜਦੋਂ ਵੀ ਬਲੈਕ ਆਊਟ ਦਾ ਪ੍ਰਸ਼ਾਸਨ ਵੱਲੋਂ ਆਪ ਜੀ ਨੂੰ ਹੁਕਮ ਹੋਵੇ ਤਾਂ ਪ੍ਰਸ਼ਾਸਨ ਦੀਆਂ ਗਾਈਡਲਾਈਨਸ ਨੂੰ ਮੱਦੇਨਜ਼ਰ ਰੱਖਦਿਆਂ ਇਨ ਬਿਨ ਉਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਨਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ।